ਜਦੋਂ ਵੰਡ ਹੋਈ, ਉਸ ਤੋਂ ਬਾਅਦ ਸਾਨੂੰ ਜਰਾਇਮ ਪੇਸ਼ਾ ਤੇ ਉਦੋਂ ਹੀ ਕਹਿ ਦਿੱਤਾ ਗਿਆ ਸੀ 47 ਤੋਂ ਬਾਅਦ।
ਇੰਨੀ ਮੰਜ਼ਿਲ ਤੈਅ ਕਰਕੇ ਆਏ ਨਾ।
ਚੰਡੀਗੜ੍ਹ ਜਿਹੜਾ ਸਾਡਾ, ਇਹਦੇ ਵਿੱਚ ਯੂਨੀਵਰਸਿਟੀ ਹੈ ਜਿਹੜੀ ਸਾਡੀ ਹੈ, ਜਿਹੜੀ ਕਿ ਲਾਹੌਰ ਤੋਂ 1882 ਦੇ ਵਿੱਚ ਬਣਦੀ ਆ।
ਉਹ ਪੰਜਾਬ ਦੇ ਨਾਲ ਇਹੋ ਜਿਹੀ ਝੜਪ ਕਿਉਂ ਰੱਖਦੀ ਹੈ?
ਉਹ ਚੁੰਡੀ ਵੱਢ ਕੇ ਵੀ ਵੇਖਦੇ ਆ ਨਾ, ਥੋੜ੍ਹਾ ਜਿਹਾ ਪਿੰਨ ਲਾ ਕੇ ਵੇਖਦੇ ਨੇ ਵੀ ਇਹਨਾਂ 'ਚ ਤੜ ਹੈਗੀ ਹੈ ਕਿ ਨਹੀਂ ਹੈਗੀ। ਅਸਲ ਦੇ ਵਿੱਚ ਕੀ ਆ ਵੀ ਇਹ ਨਾ ਰਾਜਗੱਦੀ ਇੱਕ ਇਦਾਂ ਦੀ ਚੀਜ਼ ਹੈ ਵੀ ਇਹਦੇ ਉੱਤੇ ਦਿੱਲੀ ਵਾਲੇ ਬਹਿ ਕੇ ਤੇ ਬੜਾ ਸੁੱਖ ਲੈਂਦੇ ਨੇ, ਆਨੰਦ ਲੈਂਦੇ ਨੇ, ਪਰ ਪੰਜਾਬ ਇੱਕ ਉਹ ਗੱਦੀ ਦੇ ਵਿੱਚ, ਕੁਰਸੀ ਦੇ ਵਿੱਚ ਇੱਕ ਉਹ ਕਿੱਲ ਹੈ ਵੀ ਜਿਹੜਾ ਇਹਨਾਂ ਨੂੰ ਸਿੱਧੇ ਹੋ ਕੇ ਬਹਿਣ ਨਹੀਂ ਦਿੰਦਾ।
ਕੀ ਨਤੀਜਾ ਨਿਕਲੇਗਾ ਇਸ ਸੰਘਰਸ਼ ਦਾ?
ਜਦੋਂ ਅਸੀਂ ਆਪਣੇ ਬੱਚੇ ਇੱਥੇ ਦਾਖਲ ਐਡਮਿਸ਼ਨ ਕਰਾਣੀ ਬੰਦ ਕਰਤੀ ਤੇ ਫਿਰ ਇਹ ਯੂਨੀਵਰਸਿਟੀ ਦਾ ਮਾਹੌਲ ਹੀ ਜਿਹੜਾ ਉਹ ਬਦਲ ਗਿਆ।
ਸਾਡੇ ਵਿੱਚ ਹਰਵਿੰਦਰਪਾਲ ਸਿੰਘ ਜੈਨਪੁਰ ਜੀ ਪਹੁੰਚੇ ਆ, ਅਕਾਲ ਪੁਰਖ ਕੀ ਫੌਜ ਵਾਲੇ, ਉਹ ਵੀ ਜ਼ਰੂਰ ਆਪਣੇ ਸਾਥੀਆਂ ਦੇ ਨਾਲ ਇੱਥੇ ਹਾਜ਼ਰ ਹੋਏ ਆ। ਸੋ ਜੈਨਪੁਰ ਜੀ, ਕੀ ਪੈ ਗਈ ਆਪਾਂ ਨੂੰ ਭੀੜ ਕਿ ਤੁਸੀਂ ਅੱਜ ਚੰਡੀਗੜ੍ਹ ਆ ਗਏ ਹੋ?
ਵੇਖੋ, ਜਿਹੜੀ ਇਹ ਭੀੜ ਲਫ਼ਜ਼ ਤੁਸੀਂ ਵਰਤਿਆ, ਇਹ ਤੇ ਪੰਜਾਬ ਦੇ ਜਾਇਆਂ ਨੂੰ ਪਈਆਂ ਹੀ ਰਹਿੰਦੀਆਂ ਨੇ ਭੀੜਾਂ ਤੇ। ਇਹ ਤੇ ਜਿਉਂ ਦੇਸ਼ ਦੀ ਵੰਡ ਹੋਈ ਆ, ਉਹ ਤੋਂ ਲੈ ਕੇ ਹੁਣ ਤੱਕ ਅਸੀਂ ਭੀੜਾਂ ਹੀ ਸਾਡੇ ਉੱਤੇ ਤੁਰੀਆਂ ਆਉਂਦੀਆਂ ਨੇ। ਕਦੀ ਕੋਈ ਨਾ ਕੋਈ ਇਹੋ ਜਿਹਾ, ਜਦੋਂ ਵੰਡ ਹੋਈ, ਉਸ ਤੋਂ ਬਾਅਦ ਸਾਨੂੰ ਜਰਾਇਮ ਪੇਸ਼ਾ ਤੇ ਉਦੋਂ ਹੀ ਕਹਿ ਦਿੱਤਾ ਗਿਆ ਸੀ 47 ਤੋਂ ਬਾਅਦ, ਤੇ ਮੰਜ਼ਿਲ ਤਾਂ ਤੈਅ ਕਰਨੀ ਪਈ ਆ ਵੀ ਇਹ ਚੰਡੀਗੜ੍ਹ ਜਿਹੜਾ ਸਾਡਾ, ਇਹਦੇ ਵਿੱਚ ਯੂਨੀਵਰਸਿਟੀ ਹੈ ਜਿਹੜੀ ਸਾਡੀ ਹੈ, ਜਿਹੜੀ ਕਿ ਲਾਹੌਰ ਤੋਂ 1882 ਦੇ ਵਿੱਚ ਬਣਦੀ ਆ, ਤੇ ਇਹ ਰਨ ਕਰਦੀ ਕਰਦੀ ਜਦੋਂ ਪੰਜਾਬ ਦੀ ਵੰਡ ਹੁੰਦੀ ਆ, ਪਹਿਲੇ ਸ਼ਿਮਲੇ ਜਾਂਦੀ ਆ, ਫਿਰ ਇਹ ਹੁਸ਼ਿਆਰਪੁਰ ਜਾਂਦੀ ਆ, ਉਸ ਤੋਂ ਬਾਅਦ ਇਹ ਚੰਡੀਗੜ੍ਹ ਦੇ ਵਿੱਚ ਇੱਥੇ ਜਿਹੜੀ ਜਗ੍ਹਾ ਆ, ਸਾਡੇ ਪੁਰਖਿਆਂ ਦੀ ਜਗ੍ਹਾ, ਸਾਡੇ ਪੰਜਾਬ ਦੀ ਜਗ੍ਹਾ, 28 ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ।
ਇੰਨੀ ਮੰਜ਼ਿਲ ਤੈਅ ਕਰਕੇ ਆਏ ਨਾ।
ਤੇ ਇਹ ਯੂਨੀਵਰਸਿਟੀ ਸਾਡੀ ਆਪਣੀ ਯੂਨੀਵਰਸਿਟੀ ਆ, ਜਿਹਦੇ ਹੱਕਾਂ ਦੇ ਉੱਤੇ ਹੁਣ ਡਾਕਾ ਪੈ ਰਿਹਾ। ਉਹਦੀ ਜਿਹੜੀ ਆਵਾਜ਼ ਹੈ ਸਾਡੇ ਨੌਜਵਾਨਾਂ ਨੇ, ਸਾਡੇ ਬੱਚੇ ਬੱਚੀਆਂ ਜਿਹੜੇ ਇੱਥੇ ਪੜ੍ਹਦੇ ਨੇ ਤੇ ਜਿਨ੍ਹਾਂ ਦੀ ਸਪੋਰਟ ਵਾਸਤੇ ਅਸੀਂ ਆਏ ਆ। ਉਹਦੇ ਤੋਂ ਬਾਅਦ ਜਿਹੜੀ ਵੱਡੀ ਗੱਲ ਆ ਵੀ ਅਸੀਂ ਉਹਨਾਂ ਦੀ ਸਪੋਰਟ ਅਲੱਗ ਗੱਲ ਆ, ਪਰ ਇਹ ਤੇ ਸਾਡਾ ਆਪਣਾ, ਸਾਡੇ ਪਰਿਵਾਰਾਂ ਨਾਲ, ਸਾਡੇ ਪੰਜਾਬ ਦੀ ਹੋਂਦ ਨਾਲ ਜੁੜਿਆ ਹੋਇਆ ਜਿਹੜਾ ਆਪਣੀ ਰਾਜਧਾਨੀ, ਆਪਣੀ ਯੂਨੀਵਰਸਿਟੀ।
ਬਾਰ-ਬਾਰ ਕੇਂਦਰ ਸਰਕਾਰ, ਚਾਹੇ ਸਰਕਾਰ ਕੇਂਦਰ ਵਿੱਚ ਕਿਸੇ ਵੀ ਪਾਰਟੀ ਦੀ ਹੋਵੇ, ਉਹ ਪੰਜਾਬ ਦੇ ਨਾਲ ਇਹੋ ਜਿਹੀ ਝੜਪ ਕਿਉਂ ਰੱਖਦੀ ਹੈ?
ਉਹ ਚੁੰਡੀ ਵੱਢ ਕੇ ਵੀ ਵੇਖਦੇ ਆ ਨਾ, ਥੋੜ੍ਹਾ ਜਿਹਾ ਪਿੰਨ ਲਾ ਕੇ ਵੇਖਦੇ ਨੇ ਵੀ ਇਹਨਾਂ 'ਚ ਤੜ ਹੈਗੀ ਹੈ ਕਿ ਨਹੀਂ ਹੈਗੀ। ਤੇ ਚੰਗੀ ਗੱਲ ਆ, ਮੈਂ ਕਹਿੰਦਾ ਇਹਦੇ ਨਾਲ ਸਾਨੂੰ ਇਕੱਠੇ ਹੋਣ ਦਾ ਸਬੱਬ ਬਣ ਜਾਂਦਾ। ਉਦਾਂ ਦੇ ਸਾਡੇ
ਬਾਬਾ ਬੰਦਾ ਸਿੰਘ ਬਹਾਦਰ ਵਾਲਾ ਜਿਹੜਾ ਰਸ ਆ, ਉਹ ਵੇਖਣਾ ਚਾਹੁੰਦੇ।
ਹਾਂ, ਉਹ ਰਸ ਵੇਖਣਾ ਚਾਹੁੰਦੇ ਨੇ ਤੇ ਵਿਖਾਤਾ। ਥਾਂ ਥਾਂ ਪੁਲਿਸ ਦੀਆਂ ਰੋਕਾਂ ਸੀਗੀਆਂ। ਆਪਾਂ 2 ਨੰਬਰ ਗੇਟ ਤੇ ਪਹਿਲਾਂ ਜਾਂਦੇ ਆ, ਉੱਥੋਂ ਥੋੜ੍ਹੀ ਗਿਣਤੀ ਸੀ ਸਾਡੀ, ਨਹੀਂ ਸਾਡੇ ਕੋਲ ਬੈਰੀਕੇਡ ਤੋੜੇ ਗਏ। ਫਿਰ ਅਸੀਂ 1 ਨੰਬਰ ਤੇ ਆਉਂਦੇ ਆ, ਚਲੋ ਇੱਥੇ ਕੋਈ 100 ਕੁ ਦਾ ਕਾਫਲਾ ਬਣਦਾ। ਉਹ ਫਿਰ ਨੌਜਵਾਨਾਂ ਦਾ ਜੋਸ਼ ਵੇਖ ਕੇ ਤੇ ਮੈਨੂੰ 2020 ਵਾਲਾ ਅੰਦੋਲਨ, ਦਿੱਲੀ ਵਾਲਾ, ਸ਼ੰਭੂ ਵਾਲਾ ਜਿਹੜਾ, ਉਹ ਚੇਤੇ ਆ ਗਿਆ ਵੀ ਕਿਸ ਤਰ੍ਹਾਂ, ਤੇ ਉਹ ਮੈਨੂੰ ਲੱਗਦਾ ਵੀ
ਇਦਾਂ ਹੀ ਸ਼ੰਭੂ ਤੋਂ ਅਗਾੜੀ ਦਿੱਲੀ ਵੱਲ ਵਧੇ ਸੀ।
ਇਦਾਂ ਹੀ ਵਧੇ ਸੀਗੀ। ਤੇ ਅੱਜ ਚੰਡੀਗੜ੍ਹ ਦੇ ਵਿੱਚ ਆਉਣ ਤੋਂ ਵੀ ਇਦਾਂ ਹੀ ਰੋਕਿਆ ਗਿਆ। ਪਰ ਇਹ ਪੰਜਾਬ ਦੇ ਜਾਏ, ਪੰਜਾਬ ਦੇ ਨੌਜਵਾਨ ਜਿਹੜੇ ਆਪਣੀ ਧਰਤੀ ਲਈ, ਆਪਣੀ ਪਹਿਚਾਣ ਲਈ, ਆਪਣੀ ਹੋਂਦ ਦੇ ਲਈ ਇੱਥੇ ਪਹੁੰਚੇ ਨੇ ਜੀ, ਬੈਰੀਕੇਡ ਤੋੜ ਕੇ ਪੰਜਾਬ ਦੇ ਪੁੱਤਰ ਸਾਰੇ ਹੀ। ਅਸੀਂ ਇਹਨੂੰ ਕਹਿ ਸਕਦੇ ਵੀ ਸਾਡੀ ਜਥੇਬੰਦੀ ਇੱਕ ਹੀ ਆ ਪੰਜਾਬ, ਤੇ ਆਪਾਂ ਪੰਜਾਬ ਦੇ ਸਾਰੇ ਜਾਏ ਆ, ਪੰਜਾਬ ਦੇ ਵਾਸੀ ਆ, ਪੰਜਾਬ ਦੇ ਬੱਚੇ ਆ, ਤੇ ਆਪਾਂ ਇੱਥੇ ਪਹੁੰਚੇ ਆ ਸਾਰੇ ਇਸੇ ਇਹ ਲੈ ਕੇ ਜਿਹੜਾ ਇਹ ਸਾਡਾ, ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਆ ਵੀ ਏਡੀ ਦੂਰੋਂ ਮੰਜ਼ਿਲ ਮਾਰ ਕੇ ਕਿੱਦਾਂ ਆ, ਕੋਈ ਦੂਰ ਨਹੀਂ ਹੈ ਜੀ ਸਾਡੇ ਵਾਸਤੇ। ਇਹ ਤਾਂ ਬਿਲਕੁਲ ਸਾਡੇ ਵਾਸਤੇ ਘੰਟੇ
ਨਹੀਂ, ਗੁਰਦਾਸਪੁਰੀਆਂ ਵਾਸਤੇ ਤੇ 3 ਘੰਟੇ ਲੱਗਦੇ।
ਉਹ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਮਤਲਬ ਉਹ ਸਾਡਾ ਤੇ ਕਿਤੇ 1 ਇੰਚ ਜਗ੍ਹਾ ਹੋਏ ਤੇ ਅਸੀਂ ਉਹਦੇ ਵਾਸਤੇ ਲੜਾਈ ਲੈ ਲਈਦਾ ਵੱਡੀ ਵੱਡੀ, ਇਹ ਤੇ ਬੜੀ
ਆਹ ਵੱਟ ਬੰਨ੍ਹਣ ਦੀ ਲੜਾਈ ਵਾਸਤੇ ਵੀ।
ਉਹਦੇ ਵਾਸਤੇ ਇੱਥੇ ਬੰਦਾ ਝਟਕਾ ਦਈਦਾ, ਇਹ ਤੇ ਬਹੁਤ ਵੱਡੀ ਗੱਲ ਹੈ।
ਕੀ ਲੱਗਦੇ ਹੋ ਕਿ ਜਿਹੜਾ ਵਿਦਿਆਰਥੀਆਂ ਨੇ ਇੱਕ ਹੰਭਲਾ ਮਾਰਿਆ, ਉਸ ਤੋਂ ਬਾਅਦ ਇਹ ਸਾਰਾ ਜੋਸ਼ ਵਧਿਆ?
ਹਾਂ, ਬਿਲਕੁਲ ਜੀ। ਮੈਨੂੰ ਲੱਗਦਾ ਜਦੋਂ ਕਿਸਾਨ ਅੰਦੋਲਨ ਸੀ ਨਾ, ਤੇ ਉਹਨੂੰ ਮੂਵਮੈਂਟ ਨੂੰ ਖੜੇ ਹੁੰਦਿਆਂ 4-5 ਮਹੀਨੇ ਲੱਗ ਗਏ ਸੀ, ਫਿਰ ਜੋਸ਼ ਲਾਮਬੰਦੀ। ਪਰ ਇਹ ਜਿਹੜੇ ਸਾਡੇ ਬੱਚੇ ਨੇ, ਇਹ ਪੜ੍ਹੇ ਲਿਖੇ ਨੇ, ਐਜੂਕੇਟਡ ਨੇ, ਇਸ ਕਰਕੇ ਮੈਨੂੰ ਲੱਗਦਾ ਇਹਨਾਂ ਦੇ ਹਫ਼ਤੇ 10 ਦਿਨ ਦੇ ਵਿੱਚ ਹੀ ਉਹ
ਪਹਿਲੀ ਤਰੀਕ ਨੂੰ ਇਹ ਐਲਾਨ ਹੋਇਆ ਸੀ ਨਾ, ਸੈਨੇਟ
ਐਲਾਨ ਹੋਇਆ ਸੀ ਤੇ ਅੱਜ 10 ਤਰੀਕ ਆ, 10 ਦਿਨਾਂ 'ਚ ਉਹ ਮੂਵਮੈਂਟ ਖੜੀ ਕਰਤੀ ਜਿਹੜੀ 5 ਮਹੀਨਿਆਂ 'ਚ ਉਦੋਂ ਅਸੀਂ ਕੀਤੀ ਸੀ। ਅਸਲ ਦੇ ਵਿੱਚ ਕੀ ਆ ਵੀ ਇਹ ਨਾ ਰਾਜਗੱਦੀ ਇੱਕ ਇਦਾਂ ਦੀ ਚੀਜ਼ ਹੈ ਵੀ ਇਹਦੇ ਉੱਤੇ ਦਿੱਲੀ ਵਾਲੇ ਬਹਿ ਕੇ ਤੇ ਬੜਾ ਸੁੱਖ ਲੈਂਦੇ ਨੇ, ਆਨੰਦ ਲੈਂਦੇ ਨੇ, ਪਰ ਪੰਜਾਬ ਇੱਕ ਉਹ ਗੱਦੀ ਦੇ ਵਿੱਚ, ਕੁਰਸੀ ਦੇ ਵਿੱਚ ਇੱਕ ਉਹ ਕਿੱਲ ਹੈ ਵੀ ਜਿਹੜਾ ਇਹਨਾਂ ਨੂੰ ਸਿੱਧੇ ਹੋ ਕੇ ਬਹਿਣ ਨਹੀਂ ਦਿੰਦਾ। ਉਹ ਜਦੋਂ ਵੀ ਬਹਿਣ ਲੱਗਦੇ ਨੇ, ਇਹ ਕਿੱਲ ਜਿਹੜਾ ਇਹ ਚੁੱਭਦਾ ਹੀ ਰਹਿੰਦਾ ਇਹਨਾਂ ਨੂੰ ਇਸੇ ਤਰ੍ਹਾਂ, ਤੇ ਚੁੱਭਦਾ ਹੀ ਰਹੇਗਾ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ।
ਕੀ ਨਤੀਜਾ ਨਿਕਲੇਗਾ ਇਸ ਸੰਘਰਸ਼ ਦਾ?
ਨਤੀਜਾ ਤੇ ਇਹਦਾ ਨਿਕਲ ਗਿਆ ਜੀ, ਉਹਨਾਂ ਨੇ ਜਿਹੜੀ ਉਹ ਵਾਪਸ ਲੈ ਲਿਆ ਆਪਣਾ ਜਿਹੜਾ ਨੋਟੀਫਿਕੇਸ਼ਨ ਸੀ, ਨਤੀਜਾ ਨਿਕਲ ਚੁੱਕਿਆ। ਇਲੈਕਸ਼ਨ ਵੀ ਅਨਾਉਂਸ ਹੋ ਜਾਣਗੇ, ਸਾਰਾ ਕੁਝ ਹੋ ਜਾਏਗਾ, ਪਰ ਇਹਦੇ ਨਤੀਜੇ ਦੇ ਵਿੱਚੋਂ ਜਿਹੜਾ ਅਸੀਂ ਏਕਾ ਦੱਸਿਆ, ਜਿਹੜਾ ਪੰਜਾਬ ਇਕੱਠਾ ਹੋਇਆ ਨਾ, ਨਵਾਂ ਜੋਸ਼ ਜਿਹੜਾ ਇਕੱਠਾ ਹੋਇਆ, ਇਹ ਸਾਡੇ ਵਾਸਤੇ ਇੱਕ ਵਧੀਆ ਸੁਨੇਹਾ, ਇੱਕ ਮੈਸੇਜ ਚੰਗਾ ਗਿਆ ਜੀ।
ਨਵਾਂ ਜੋਸ਼।
ਇਹਦੇ ਉੱਤੋਂ ਅਸੀਂ ਬਹੁਤ ਆਏ ਤਾਂ ਬੇਸ਼ੱਕ ਤੁਸੀਂ ਕਿਹਾ ਲੰਮੇ ਸਫ਼ਰ ਤੋਂ, ਭਾਵੇਂ ਥਕਾਵਟ ਵਿੱਚ ਹੀ, ਪਰ ਇੱਥੇ ਆ ਕੇ ਐਂ ਬਾਗੋ ਬਾਗ ਹੋ ਗਏ ਜੀ, ਭਰ ਗਏ ਅਸੀਂ ਪੂਰੇ ਜੋਸ਼ ਦੇ ਨਾਲ, ਜਜ਼ਬਾਤਾਂ ਦੇ ਨਾਲ ਵੀ ਇਹ ਆ ਕੇ ਇੱਥੇ ਲੱਗਾ ਵੀ ਮਤਲਬ ਨਵਾਂ ਉਤਸ਼ਾਹ, ਕਿਉਂਕਿ ਅਸੀਂ ਆਪਣੇ ਬੱਚੇ ਬੱਚੀਆਂ ਨੂੰ ਜਦੋਂ ਲੜਦੇ ਵੇਖਦੇ ਹਾਂ, ਮੈਨੂੰ ਲੱਗਦਾ ਪੰਜਾਬ ਸਹੀ ਦਿਸ਼ਾ 'ਚ ਜਾ ਰਿਹਾ।
ਇੱਕ ਨਵਾਂ ਉਤਸ਼ਾਹ ਮਿਲਿਆ।
ਇਹ ਇੱਕ ਵੀਰ ਇੱਥੇ ਦੱਸ ਰਿਹਾ, ਸਾਡੀ ਡਿਸਕਸ਼ਨ ਚੱਲ ਰਹੀ ਸੀ, ਉਹ ਕਹਿੰਦਾ ਵੀ ਇਹ ਸਾਲ 2 ਸਾਲ ਤੋਂ ਨਾ ਇੱਥੇ ਪੰਜਾਬ ਦੇ ਬੱਚੇ ਦੁਬਾਰਾ ਗਿਣਤੀ ਜਿਹੜੀ ਨਜ਼ਰ ਆਉਣ ਲੱਗੀ ਹੈ, ਜਿਹੜੀ ਪਹਿਲਾਂ ਘਟ ਚੁੱਕੀ ਸੀ।
ਜਿਹੜਾ ਵਿਦੇਸ਼ ਨੂੰ ਇੱਕ ਡੱਕਾ ਲੱਗਾ, ਉਹਦਾ ਨਤੀਜਾ ਮੰਨਦੇ ਹੋ?
ਉਹਦਾ ਨਤੀਜਾ ਵੀ ਮੰਨਦੇ ਆ। ਮੈਨੂੰ ਲੱਗਦਾ ਵੀ ਇਹਦੇ ਵਿੱਚ ਨਾ ਕਿਤੇ ਨਾ ਕਿਤੇ ਸਾਡੀ ਵੀ ਕੁਤਾਹੀ ਆ। ਸਾਨੂੰ ਵੀ ਨੰਬਰ 1 ਤੇ ਸਾਨੂੰ ਜਿੱਥੇ ਆਪਣੇ ਘਰਾਂ 'ਚ ਪੰਜਾਬੀ ਬੋਲਣੀ ਚਾਹੀਦੀ ਹੈ, ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਹਰ ਪਿੰਡ ਵਿੱਚੋਂ, ਹਰ ਪਰਿਵਾਰ ਚੋਂ ਆਪਣੇ ਬੱਚੇ ਨੂੰ ਇੱਥੇ ਸਟੱਡੀ ਲਈ ਭੇਜਣਾ ਚਾਹੀਦਾ। ਜਦੋਂ ਅਸੀਂ ਆਪਣੇ ਬੱਚੇ ਇੱਥੇ ਦਾਖਲ ਐਡਮਿਸ਼ਨ ਕਰਾਣੀ ਬੰਦ ਕਰਤੀ ਤੇ ਫਿਰ ਇਹ ਯੂਨੀਵਰਸਿਟੀ ਦਾ ਮਾਹੌਲ ਹੀ ਜਿਹੜਾ ਉਹ ਬਦਲ ਗਿਆ ਜੀ।
ਸੋ ਇਹ ਸਨ ਹਰਵਿੰਦਰਪਾਲ ਸਿੰਘ ਜੀ ਜੈਨਪੁਰ, ਕਹਿੰਦੇ ਕਿ ਇਸ ਸੰਘਰਸ਼ ਦੇ ਨਾਲ ਇੱਕ ਵਾਰ ਉਤਸ਼ਾਹ ਦੀ ਚੰਗਿਆਰੀ ਜਿਹੜੀ ਆ ਉਹ ਫੇਰ ਮਘੀ ਆ, ਇੱਕ ਵਾਰੀ ਲੋਕ ਏਕਾ ਜਿਹੜਾ ਫੇਰ ਦੇਖਣ ਨੂੰ ਮਿਲਿਆ। ਪੰਜਾਬ ਯੂਨੀਵਰਸਿਟੀ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਰਪੁਰ, ਕਲਮ news ਦੇ ਲਈ।